ਆ ਜੀ ਪਿੰਡ ਮੁਗਲਾਣੀ ਕੋਟ, ਅੱਜ ਤਰੀਕ 10 ਤੇ ਤੜਕੇ ਅੱਜ 5 ਵਜੇ ਇਹ ਡਰੋਨ ਇਸ ਬੰਬ ਨੂੰ ਸੁੱਟ ਕੇ ਗਿਆ ਡਿਸਮਿਸ ਕਰਕੇ, ਤੇ ਬਚਾਅ ਹੋ ਗਿਆ ਆ, ਪੈਲੀਆਂ ਦੇ ਵਿੱਚ ਸੁੱਟਿਆ ਵਾ।
ਆਹ ਨੰਬਰ ਨੂੰਬਰ ਜਿਹਾ ਵੀ
ਪਰ ਉੱਥੇ ਅੱਗ ਲੱਗ ਗਈ, ਕਿਸੇ ਦਾ ਨਾੜ ਲੂਸ ਗਿਆ ਤੇ ਬਾਕੀ ਕਿਸੇ ਨੂੰ ਸੱਟ ਸੁੱਟ ਲੱਗਣੋਂ ਬਚ ਗਈ ਹੈ। ਤੇ ਜੇ ਕਿਸੇ ਨੇ ਪੂਰੀ ਵੀਡੀਓ ਵੇਖਣੀ ਹੋਵੇ ਤੇ ਇਸੇ ਹੀ YouTube ਤੇ ਮਤਲਬ ਪਾਈ, ਇਸੇ ਚੈਨਲ ਤੇ ਪੂਰੀ ਵੀਡੀਓ, ਉੱਥੇ ਤੁਸੀਂ ਜਾ ਕੇ ਦੇਖ ਸਕਦੇ ਜੇ।
ਅਸਲ 'ਚ ਮੇਨ
ਸਾਨੂੰ ਨਹੀਂ ਇਹ ਆਸ ਵੀ ਸਾਡੇ ਵੀ ਬੰਬ ਡਿੱਗੂਗਾ, ਪਰ ਅੱਜ ਸਾਡੇ ਵੀ ਡਿੱਗ ਪਿਆ। ਪਿੰਡ ਮੁਗਲਾਣੀ ਕੋਟ, ਰਾਜਸਥਾਨ ਦਾ ਏਰੀਆ, ਏਅਰਪੋਰਟ ਲਾਗੇ।
ਵੈਸੇ ਵੀਰ ਇੱਥੇ ਆਸ ਨਹੀਂ ਹੈਗੀ।
ਜ਼ਿਲ੍ਹਾ ਅੰਮ੍ਰਿਤਸਰ। ਇੱਥੇ ਡਿੱਗਾ ਜੇ। ਇੱਥੋਂ ਸਾਨੂੰ ਬਾਰਡਰ ਵੀ ਕੋਈ 60 ਤੋਂ 70 ਕਿਲੋਮੀਟਰ ਪੈਂਦਾ ਵਾ।
ਰਾਤੀ 3 ਵੱਜ ਕੇ 51
ਪਹਿਲਾਂ ਸਾਡੇ ਪਿੰਡ ਉੱਤੇ ਫਿਰਦਾ ਰਿਹਾ, ਫਿਰ ਉਹਨਾਂ ਪਿੱਛੇ ਖੜ ਕੇ ਅੱਧਾ ਕਿਲੋਮੀਟਰ ਫੇਰ ਪਿੱਛੇ ਲੈ ਕੇ ਪਿੱਛੇ ਖੜ ਕੇ ਸੁੱਟਿਆ ਪੈਲੀਆਂ ਦੇ ਵਿੱਚ, ਭੱਠੇ ਲਾਗੇ। ਬਾਕੀ ਬਚਾਅ ਹੋ ਗਿਆ ਵਾ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਜੀ ਪਿੰਡ ਮੁਗਲਾਣੀ ਕੋਟ, ਏਰੀਆ ਏਅਰਪੋਰਟ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਰਾਜਾਸਾਂਸੀ। ਤੇ ਉੱਥੇ ਬੰਬ ਸੁੱਟਿਆ ਵਾ।
ਆਹ ਸੈੱਲ ਜੀ। ਮੰਨਦੇ ਮੰਨਦੇ ਕਿਉਂ ਨਹੀਂ? ਇੱਥੇ ਤੇ ਬਾਜਾ ਆਸ ਨਹੀਂ।
ਬਹੁਤ ਹੀ ਜ਼ਿਆਦਾ ਇਹਨੇ ਮਤਲਬ ਪੈਲੀ ਨੂੰ ਚਲੋ ਨੁਕਸਾਨ ਦਿੱਤਾ, ਉੱਥੇ ਟੋਆ ਪੁੱਟਤਾ ਇਹਨੇ ਜਿੱਥੇ ਵੱਜਾ ਵਾ ਤੇ ਨਾੜ ਲੂਸ ਗਿਆ ਵਾ ਕਿਸੇ ਦਾ।
ਪਿਆ ਅਸੀਂ ਤੇ ਅਰਮਾਨ ਨਾਲ ਕੁਝ ਹੋ ਹੀ ਨਹੀਂ ਸਕਦਾ। ਆਹ ਪੁੱਟਿਆ ਟੋਆ ਇੱਥੇ ਵੱਜਾ ਈ।
ਸਾਨੂੰ ਨਹੀਂ ਵੈਸੇ ਇਹ ਵਾਲੀ ਆਸ ਵੀ ਸਾਡੇ ਵੀ ਬੰਬ ਡਿੱਗੂਗਾ। ਅਸੀਂ ਤਾਂ ਕਹਿੰਦੇ ਵੀ ਅਸੀਂ ਬਾਰਡਰ ਤੋਂ ਬੜੀ ਦੂਰ ਆ, ਪਰ ਆਪੋ ਆਪਣਾ ਸਾਰੇ ਬਚਾਅ ਕਰੋ।
ਵੱਜ ਗਿਆ, ਉਹ ਗਾੜੀ ਗਈ।
ਜਿਸ ਤਰ੍ਹਾਂ ਮਤਲਬ ਕਿਸ਼ਤੀ ਹੁੰਦੀ ਨਾ ਪਾਣੀ ਵਿੱਚ ਤਰਨ ਵਾਲੀ, ਓਡੀ ਕੁ ਕੋਈ ਚੀਜ਼ ਆਈ ਹੈ ਤੇ ਉਹਦੇ ਵਿੱਚ ਮਤਲਬ ਲੈ ਕੇ ਆਏ, ਉੱਥੇ ਇਹਨਾਂ ਸੁੱਟਿਆ ਵਾ। ਸੁੱਟ ਕੇ ਤੇ ਬੱਚਾ ਨਿਕਲ ਗਏ ਫਟਾਫਟ। ਜਿੰਨੇ ਵੀ ਕਿਸੇ ਨੇ ਵੀਡੀਓ ਪੂਰੀ ਵੇਖਣੀ ਹੋਵੇ, YouTube channel ਦੇ ਵਿੱਚ ਜਾ ਕੇ ਇੱਥੇ ਪੂਰੀ ਵੀਡੀਓ ਮੈਂ ਪਾਈ ਆ, ਜਾ ਕੇ ਮੇਰੇ ਵੀਰ ਵੇਖ ਲਓ। ਜਿਹੜੇ ਨੇ ਨਹੀਂ ਯਕੀਨ ਕਰਦੇ, ਉਹ ਭਾਵੇਂ ਇੱਥੇ ਆ ਕੇ ਵੇਖ ਲਓ। ਪਹਿਲਾਂ ਅਸੀਂ ਵੀ ਆਹਨੇ ਆਂ ਅਫਵਾਹਾਂ ਹੀ ਆ, ਪਰ ਨਹੀਂ ਜੇ ਗੱਲ ਸੱਚੀ ਆ, ਸੱਚ ਗੱਲ ਆ, ਕੋਈ ਝੂਠ ਵਾਲੀ ਗੱਲ ਨਹੀਂ। ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਹੋ ਵਧੀਆ ਤਰੀਕੇ ਦੇ ਨਾਲ, ਆਪੋ ਆਪਣੇ ਨੂੰ, ਆਪਣੇ ਆਪ ਨੂੰ ਮਤਲਬ ਤੁਸੀਂ ਸਾਵਧਾਨ ਰੱਖੋ, ਧਿਆਨ 'ਚ ਰੱਖੋ ਆਪਣੇ ਬੱਚਿਆਂ ਨੂੰ।